ਜੀ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਹੜੀ ਆਪਣੀ ਕੜੀ ਚੱਲ ਰਹੀ ਹੈ ਪੰਜਾਬੀ ਰੀਟ ਦੋਸਤੋ ਫ੍ਰੀ ਕਲਾਸਾਂ, ਉਹਦੀ ਕਲਾਸ ਦੋਸਤੋ ਅੱਜ ਮੈਂ ਚਾਰ ਲੈ ਕੇ ਤੁਹਾਡੇ ਸਾਰੇ ਦੋਸਤਾਂ ਨਾਲ ਹਾਜ਼ਰ ਹਾਂ। ਸਾਰਿਆਂ ਦਾ ਨਿੱਘਾ ਸਵਾਗਤ ਕਰਦਾ YouTube channel Hans online education ਤੇ। ਦੋਸਤੋ, ਕੱਲ ਵਾਲੀ ਕਲਾਸ ਸਾਰਿਆਂ ਨੂੰ ਬਿਹਤਰੀਨ ਲੱਗੀ ਹੋਏਗੀ। ਦੋਸਤੋ, ਬਹੁਤ ਵਧੀਆ ਕਲਾਸ ਸੀ। ਸਾਡੀ ਸਾਰੀ ਟੀਮ ਦਾ ਦੋਸਤੋ thanks ਕਰਿਆ ਕਰੋ, ਜਿੰਨੀ ਵੀ ਸਾਡੀ ਨਾਲ ਟੀਮ ਹੈ। ਦੇਖੋ, ਇੱਕ ਕਲਾਸ ਨੂੰ ਲੈ ਕੇ ਆਉਣ ਵਾਸਤੇ ਦੋਸਤੋ ਮੈਂ ਮੇਰਾ ਇਕੱਲੇ ਦਾ ਹੀ ਯੋਗਦਾਨ ਨਹੀਂ ਹੁੰਦਾ, ਸਾਡੀ ਹੋਰ ਬਹੁਤ ਸਾਰੀ ਟੀਮ ਹੈ ਦੋਸਤੋ ਜੋ ਇਸ ਲਈ ਕੰਮ ਕਰਦੀ ਹੈ, ਜਿਹੜੀਆਂ ਨਵੀਆਂ-ਨਵੀਆਂ ਵੀਡੀਓ ਤੁਹਾਡੇ ਤੱਕ ਦੋਸਤੋ ਪਹੁੰਚਦੀਆਂ। ਤੇ ਜਿਹੜੇ ਨਵੇਂ ਦੋਸਤ ਆ, ਜਿਹੜੇ ਅੱਜ ਪਹਿਲੀ ਵਾਰ ਵੀਡੀਓ ਨੂੰ ਦੇਖ ਰਹੇ ਆ, ਉਹ ਦੋਸਤੋ ਤੁਸੀਂ ਕੀ ਕਰੋ, ਇੱਕ ਵਾਰ ਪਿਛਲੀਆਂ ਕਲਾਸਾਂ ਦੇਖ ਲਿਓ ਬਈ, ਕਿਉਂਕਿ ਜੇ ਤੁਸੀਂ ਪਿਛਲੀਆਂ ਕਲਾਸਾਂ ਦੇਖੋਗੇ ਫੇਰ ਹੀ ਤੁਹਾਡੇ ਅੱਜ ਵਾਲੀ ਕਲਾਸ ਦੋਸਤੋ ਸਮਝ ਆਊਗੀ, ਨਹੀਂ ਤੁਹਾਡੇ ਇਹ ਕਲਾਸ ਸਮਝ ਬਈ ਨਹੀਂ ਆਉਣੀ। ਮੈਂ ਤੁਹਾਨੂੰ ਦੋਸਤੋ ਪਹਿਲਾਂ ਹੀ ਦੱਸ ਦਿਆਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜਿੱਥੇ ਕੱਲ ਆਪਾਂ ਛੱਡਿਆ ਸੀ, ਤਿੰਨ ਨੰਬਰ ਕਲਾਸ ਸੀ ਦੋਸਤੋ, ਦੇਖ ਲਿਓ। ਕੱਲ ਆਪਾਂ ਵਿਅੰਜਨਾਂ ਦਾ ਉਚਾਰਨ ਢੰਗ ਕਰ ਰਹੇ ਸੀ ਬਈ। ਕੀ ਕਰ ਰਹੇ ਸੀ ਦੋਸਤੋ? ਵਿਅੰਜਨਾਂ ਦਾ ਉਚਾਰਨ ਢੰਗ ਕਰ ਰਹੇ ਸੀ। ਕੀ ਕਰ ਰਹੇ ਸੀ ਦੋਸਤੋ? ਉਚਾਰਨ ਆਪਾਂ ਢੰਗ ਕਰ ਰਹੇ ਸੀ। ਇਹਦੇ ਵਿੱਚ ਆਪਾਂ ਕੱਲ ਗੱਲ ਕੀਤੀ, ਮੈਂ ਤੁਹਾਨੂੰ ਦੱਸਿਆ ਸੀ ਕਿ ਇਹ ਦੋ ਭਾਗਾਂ 'ਚ ਗੱਲ ਕਰਾਂਗੇ। ਇੱਕ ਤਾਂ ਢਕਵੇਂ ਵਿਅੰਜਨ ਦੋਸਤੋ, ਕਿਹੜੇ ਵਿਅੰਜਨ? ਇੱਕ ਗੱਲ ਕਰਾਂਗੇ ਬਈ ਢਕਵੇਂ ਵਿਅੰਜਨ ਤੇ ਇੱਕ ਗੱਲ ਕਰਾਂਗੇ ਬਈ ਆਪਾਂ ਐ ਢਕਵੇਂ ਵਿਅੰਜਨ। ਕਿਹੜੇ ਦੋਸਤੋ? ਇੱਕ ਢਕਵੇਂ ਵਿਅੰਜਨ ਤੇ ਇੱਕ ਦੋਸਤੋ ਆਪਾਂ ਗੱਲ ਕਰਾਂਗੇ ਐ ਢਕਵੇਂ ਵਿਅੰਜਨ। ਇਹ ਆਪਾਂ ਕੱਲ ਦੋਸਤੋ ਚਰਚਾ ਕਰ ਲਈ ਸੀ। ਕੱਲ ਆਪਾਂ ਗੱਲ ਕੀਤੀ ਸੀ ਦੋਸਤੋ ਢਕਵੇਂ ਵਿਅੰਜਨਾਂ ਦੀ। ਕੱਲ ਕਿਹੜੇ ਦੀ ਗੱਲ ਕੀਤੀ ਦੋਸਤੋ? ਆਪਾਂ ਢਕਵੇਂ ਵਿਅੰਜਨਾਂ ਬਾਰੇ ਕੱਲ ਆਪਾਂ ਡਿਸਕਸ ਕੀਤੀ ਸੀ। ਅੱਜ ਆਪਾਂ ਗੱਲ ਕਰਾਂਗੇ ਐ ਢਕਵੇਂ ਵਿਅੰਜਨਾਂ ਬਾਰੇ। ਕੱਲ ਆਪਾਂ ਢਕਵੇਂ ਬਾਰੇ ਦੋਸਤੋ ਚੰਗੀ ਤਰ੍ਹਾਂ ਗੱਲ ਕਰ ਲਈ ਸੀ, ਅੱਜ ਕਰਾਂਗੇ ਐ ਢਕਵੇਂ ਵਿਅੰਜਨਾਂ ਬਾਰੇ। ਹੁਣ ਆਪਾਂ ਗੱਲ ਕਰੀਏ ਤਾਂ ਅੱਜ ਦਾ ਜਿਹੜਾ ਦੋ ਨੰਬਰ ਬਿੰਦੂ ਹੈ ਉਹ ਹੈ ਸਾਡੇ ਕੋਲੇ ਐ ਢਕਵੇਂ ਵਿਅੰਜਨ। ਕਿਹੜੇ ਦੋਸਤੋ? ਐ ਢਕਵੇਂ ਵਿਅੰਜਨ। ਦੇਖੋ ਬਈ ਐ ਢਕਵੇਂ, ਦੇਖੋ ਢਕਵੇਂ ਵਿਅੰਜਨ ਕੀ ਕੀ ਹੁੰਦੇ ਆ? ਜਦੋਂ ਅਸੀਂ ਉਚਾਰਨ ਕਰਦੇ ਆ, ਸਾਡੇ ਫੇਫੜਿਆਂ ਵਿੱਚੋਂ ਆਉਂਦੀ ਹਵਾ ਨੂੰ ਰੋਕ ਪੈਂਦੀ ਹੈ। ਜਦੋਂ ਰੋਕ ਪੈਂਦੀ ਹੈ ਉਹ ਹੁੰਦੇ ਆ ਢਕਵੇਂ, ਜਿਨ੍ਹਾਂ ਨੂੰ ਰੋਕ ਨਹੀਂ ਪੈਂਦੀ ਉਹ ਹੁੰਦੇ ਆ ਐ ਢਕਵੇਂ। ਦੇਖੋ ਬਈ, ਜੇ ਮੈਂ ਗੱਲ ਕਰਾਂ ਜਿਹੜੇ ਵਿਅੰਜਨਾਂ ਦੇ ਉਚਾਰਨ ਵੇਲੇ, ਜਿਹੜੇ ਵਿਅੰਜਨਾਂ ਦੇ ਉਚਾਰਨ ਵੇਲੇ ਸਾਡੇ ਫੇਫੜਿਆਂ ਵਿੱਚੋਂ ਆਉਂਦੀ ਹਵਾ ਨੂੰ, ਸਾਡੇ ਫੇਫੜਿਆਂ ਵਿੱਚੋਂ ਵਿੱਚੋਂ ਆਉਂਦੀ ਹਵਾ ਨੂੰ ਆਉਂਦੀ ਹਵਾ ਨੂੰ ਇੱਕਦਮ ਰੋਕ ਨਹੀਂ ਪੈਂਦੀ, ਯਾਨੀ ਢੱਕੇ ਨਹੀਂ ਜਾਂਦੀ। ਜਿਹੜੀ ਹਵਾ ਆਉਂਦੀ ਹੈ ਉਹ ਢੱਕੀ ਨਹੀਂ ਜਾਂਦੀ, ਉਹ ਕਿਹੜੇ ਆ ਬਾਈ? ਐ ਢੱਕਵੇਂ। ਐ ਦਾ ਮਤਲਬ ਮੈਂ ਕਿਹਾ ਨਹੀਂ। ਹੁਣ ਆਪਾਂ ਗੱਲ ਕਰੀਏ ਇਹਦੇ ਵਿੱਚ ਕਿਹੜੇ ਕਿਹੜੇ ਵਿਅੰਜਨਾਂ ਬਾਰੇ ਗੱਲ ਕਰਾਂਗੇ, ਤਾਂ ਦੋਸਤੋ ਇਹਦੇ ਵਿੱਚ ਗੱਲ ਕਰਾਂਗੇ ਆਪਾਂ, ਪਹਿਲੀ ਗੱਲ ਕਰਾਂਗੇ ਨਾਸਿਕੀ ਵਿਅੰਜਨ। ਕਿਹੜੇ ਵਿਅੰਜਨ ਬਾਈ? ਨਾਸਿਕੀ ਵਿਅੰਜਨ ਕੀ ਆ ਦੋਸਤੋ? ਐ ਢੱਕਵੇਂ ਵਿਅੰਜਨ ਆ। ਨਾਸਿਕੀ ਵਿਅੰਜਨ ਕੀ ਆ ਬਾਈ? ਐ ਢੱਕਵੇਂ ਵਿਅੰਜਨ ਆ, ਜਿਨ੍ਹਾਂ ਦਾ ਉਚਾਰਨ ਦੋਸਤੋ ਨਾਸਾਂ ਰਾਹੀਂ ਹੁੰਦਾ ਹੈ। ਜਿਹੜੇ ਵਿਅੰਜਨਾਂ ਦਾ ਉਚਾਰਨ ਦੋਸਤੋ ਨੱਕ ਰਾਹੀਂ ਹੁੰਦਾ ਹੈ। ਉਚਾਰਨ ਦੀ ਗੱਲ ਕਰਾਂ ਬਾਈ ਤਾਂ ਉਚਾਰਨ ਹੁੰਦਾ ਹੈ ਨੱਕ ਰਾਹੀਂ। ਕਿਸ ਰਾਹੀਂ ਦੋਸਤੋ? ਨੱਕ ਰਾਹੀਂ ਕਹਾਂ ਜਾਂ ਮੈਂ ਕਹਾਂ ਨਾਸਾਂ ਰਾਹੀਂ। ਕਸ ਰਾਹੀਂ ਦੋਸਤੋ? ਨਾਸਾਂ ਰਾਹੀਂ ਹੁੰਦਾ ਹੈ। ਉਹ ਹੁੰਦੇ ਆ ਬਾਈ ਨਾਸਿਕੀ ਵਿਅੰਜਨ। ਕਿਹੜੇ ਵਿਅੰਜਨ ਦੋਸਤੋ? ਨਾਸਿਕੀ। ਇਹ ਦੇਖੋ ਇਹਨਾਂ ਦੀ ਗਿਣਤੀ ਭਾਈ ਪੰਜ ਹੈ। ਕਿੰਨੀ ਆ ਗਿਣਤੀ ਦੋਸਤੋ? ਪੰਜ ਹੈਗੀ ਇਹਨਾਂ ਦੀ ਗਿਣਤੀ। ਜੇ ਮੈਂ ਗੱਲ ਕਰਾਂ ਇਹਨਾਂ 'ਚ ਅਈਆਂ, ਯਈਆਂ, ਣਾਣਾ, ਨੰਨਾ ਤੇ ਮੰਮਾ। ਅਈਆਂ, ਯਈਆਂ, ਣਾਣਾ, ਨੰਨਾ ਤੇ ਮੰਮਾ, ਇਹਨਾਂ ਦੀ ਗਿਣਤੀ ਹੈ ਦੋਸਤੋ ਪੰਜ। ਕਿੰਨੀ ਕਿੰਨੀ ਗਿਣਤੀ ਹੈ ਦੋਸਤੋ? ਪੰਜ। ਨਾਸਿਕੀ ਵਿਅੰਜਨ ਕਿਹਦੇ ਚ ਆਉਂਦੇ ਆ ਦੋਸਤੋ? ਐ ਢੱਕਵੇਂ ਵਿਅੰਜਨਾਂ ਚ। ਕਸ ਚ ਆਉਂਦੇ ਆ ਦੋਸਤੋ? ਐ ਢੱਕਵੇਂ ਵਿਅੰਜਨਾਂ ਚ। ਹੁਣ ਆਪਾਂ ਗੱਲ ਕਰੀਏ ਦੂਜਾ, ਦੂਜੀ ਗੱਲ ਕਰੀਏ ਸੰਘਰਸ਼ੀ ਜਾਂ ਖਹਿਵੇਂ ਵਿਅੰਜਨ। ਸੰਘਰਸ਼ੀ ਜਾਂ ਖਹਿਵੇਂ ਵਿਅੰਜਨ। ਦੂਜਾ ਸਾਡੇ ਕੋਲੇ ਜਿਹੜੇ ਐ ਢੱਕਵੇਂ ਆ ਉਹ ਹੁੰਦੇ ਆ ਸੰਘਰਸ਼ੀ ਜਾਂ ਖਹਿਵੇਂ ਵਿਅੰਜਨ। ਦੋਸਤੋ ਹੁਣ ਗੱਲ ਕਰੀਏ ਜਿਨ੍ਹਾਂ ਦੇ ਉਚਾਰਨ ਵੇਲੇ ਸਾਹ ਦੀ ਹਵਾ, ਜਿਹੜੇ ਵਿਅੰਜਨਾਂ ਦੇ ਉਚਾਰਨ ਵੇਲੇ ਜਿਹੜੇ ਸੌਰੀ ਜਿਹੜੇ ਦੋਸਤੋ ਜਿਹੜੇ ਵਿਅੰਜਨਾਂ ਦੇ ਉਚਾਰਨ ਵੇਲੇ ਵਿਅੰਜਨਾਂ ਦੇ ਉਚਾਰਨ ਵੇਲੇ ਜਿਹੜੇ ਵਿਅੰਜਨਾਂ ਦੇ ਉਚਾਰਨ ਵੇਲੇ ਸਾਹ ਦੀ ਹਵਾ ਅੰਗਾਂ ਨਾਲ ਰਗੜ ਖਾਂਦੀ ਹੈ, ਅੰਗਾਂ ਨਾਲ ਰਗੜ ਖਾਂਦੀ ਹੈ। ਕੀ ਖਾਂਦੀ ਹੈ ਦੋਸਤੋ? ਅੰਗਾਂ ਨਾਲ ਰਗੜ ਖਾਂਦੀ ਹੈ। ਉਹ ਕੀ ਹੁੰਦਾ ਦੋਸਤੋ? ਉਹ ਹੁੰਦੇ ਹੈ ਬਾਈ ਖਹਿਵੇਂ ਵਿਅੰਜਨ। ਕਿਹੜੇ ਵਿਅੰਜਨ ਬਾਈ? ਖਹਿਵੇਂ ਵਿਅੰਜਨ। ਇਹਨਾਂ ਦੀ ਗਿਣਤੀ ਪੰਜਾਬੀ ਵਿੱਚ ਤਿੰਨ ਹੈ, ਸੈ, ਸੈ ਤੇ ਹੈ, ਸ਼ੈ, ਸੈ ਤੇ ਹੈ, ਸ਼, ਸ ਤੇ ਹੈ। ਜਦੋਂ ਇਹਨਾਂ ਨੂੰ ਉਚਾਰਨ ਕਰਾਂਗੇ ਦੋਸਤੋ ਤਾਂ ਸਾਹ ਦੀ ਹਵਾ ਰਗੜ ਖਾਂਦੀ ਹੈ ਇੱਕ ਦੂਜੇ ਨਾਲ। ਤਾਂ ਬਈ ਇਹਨਾਂ ਦੀ ਗਿਣਤੀ ਕਿੰਨੀ ਹੈ? ਤਿੰਨ। ਦੇਖੋ ਬਈ, ਜਿਹੜੇ ਨਾਸਿਕੀ ਆ ਭਾਈ, ਜਿਹੜੇ ਨਾਸਿਕੀ ਆ, ਤਾਂ ਕਿਵੇਂ ਤੁਹਾਨੂੰ ਮੈਂ ਪੰਦਰਾਂ ਦੱਸੇ ਸੀਗੇ, ਇਹ ਜਿਵੇਂ ਆਪਣੇ ਪਹਿਲੇ ਵਰਗ ਦੇ ਤਿੰਨ, ਦੂਜੇ ਦੇ ਤਿੰਨ, ਯਾਨੀ ਚੈ ਦੇ ਤਿੰਨ, ਤੈ ਦੇ ਤਿੰਨ, ਤੈ ਦੇ ਤਿੰਨ ਤੇ ਪੈ ਦੇ ਤਿੰਨ, ਪੰਦਰਾਂ ਦੱਸੇ ਸੀ। ਉਸ ਤੋਂ ਬਾਅਦ ਜਿਹੜੇ ਬਈ ਨਾਸਿਕੀ ਹੁੰਦੇ ਆ, ਨਾਸਿਕੀ ਕਿਹੜੇ ਵਿਅੰਜਨ ਆ ਬਈ? ਐ ਢਕਵੇਂ ਵਿਅੰਜਨ ਆ। ਫਿਰ ਸੰਘਰਸ਼ੀ ਕਿਹੜੇ ਹੁੰਦੇ ਆ ਬਈ? ਜਿਨ੍ਹਾਂ ਦੇ ਉਚਾਰਨ ਵੇਲੇ ਜਿਹੜੀ ਸਾਹ ਦੀ ਹਵਾ ਉਹ ਅੰਗਾਂ ਨਾਲ ਰਗੜ ਖਾਂਦੀ ਆ। ਇਹਨਾਂ ਦੀ ਗਿਣਤੀ ਕਿੰਨੀ ਆ ਬਈ? ਇਹਨਾਂ ਦੀ ਗਿਣਤੀ ਹੈ ਬਈ ਦੋ। ਇਹਨਾਂ ਦੀ ਗਿਣਤੀ ਕਿੰਨੀ ਆ ਦੋਸਤੋ? ਦੋ। ਹੁਣ ਆਪਾਂ ਅੱਗੇ ਗੱਲ ਕਰੀਏ, ਅੱਗੇ ਦੋਸਤੋ ਹੈਗੇ ਆ ਸਾਡੇ ਕੋਲੇ, ਤੀਜੇ ਦੀ ਗੱਲ ਕਰਾਂ ਤਾਂ ਫਟਕਵੇਂ ਵਿਅੰਜਨ। ਕਿਹੜੇ ਵਿਅੰਜਨ ਦੋਸਤੋ? ਫਟਕਵੇਂ ਵਿਅੰਜਨ, ਫਟਕਵੇਂ ਵਿਅੰਜਨ। ਤਾਂ ਫਟਕਵੇਂ ਵਿਅੰਜਨ ਕਿਹੜੇ ਦੋਸਤੋ? ਫਟਕਵੇਂ ਵਿਅੰਜਨ ਆ ਭਾਈ, ਇਹ ਹੈਗੇ ਆ ਇਹ ਢਕਵੇਂ ਵਿਅੰਜਨ। ਫਟਕਵੇਂ ਵਿਅੰਜਨ ਕਿਹੜੇ ਆ ਬਾਈ? ਇਹ ਢਕਵੇਂ ਵਿਅੰਜਨ ਆ। ਦੇਖੋ, ਜਿਨ੍ਹਾਂ ਦੇ ਉਚਾਰਨ ਵੇਲੇ, ਜਿਨ੍ਹਾਂ ਦੇ ਉਚਾਰਨ ਵੇਲੇ ਜੀਭ ਤਾਲੂ ਨਾਲ ਲੱਗ ਕੇ ਝਟਕੇ ਨਾਲ ਥੱਲੇ ਡਿੱਗੇ, ਝਟਕੇ ਨਾਲ ਥੱਲੇ ਆਵੇ। ਠੀਕ ਹੈ। ਦੇਖੋ, ਹੁਣ ਜਿਵੇਂ ਗੱਲ ਕਰੀਏ ਆਪਾਂ, ਸਾਡੇ ਕੋਲ ਜਿਹੜਾ ਸ਼ਬਦ ਅੜੋ, ਅੜੋ, ਅੜਾੜਾ, ਜਿਹਨੂੰ ਆਪਾਂ ਬੋਲਦੇ ਅੜਾੜਾ, ਅੜੋ, ਯਾਨੀ ਸਾਡੀ ਜੀਭ ਝਟਕੇ ਨਾਲ ਥੱਲੇ ਆ ਰਹੀ ਹੈ, ਤਾਂ ਉਹ ਕੀ ਹੈ ਦੋਸਤੋ? ਫਟਕਵਾਂ ਵਿਅੰਜਨ। ਯਾਨੀ ਜੀਭ ਤਾਲੂਏ ਨਾਲ ਲੱਗ ਕੇ ਝਟਕੇ ਨਾਲ ਕੀ ਆਵੇ ਦੋਸਤੋ? ਥੱਲੇ ਆਵੇ। ਉਹ ਕਿਹੜੇ ਵਿਅੰਜਨ ਹੁੰਦੇ ਆ? ਫਟਕਵੇਂ। ਫਟਕਵੇਂ ਵਿਅੰਜਨ ਕਾਹਦਾ ਰੂਪ ਹੈ? ਐ ਢਕਵੇਂ ਵਿਅੰਜਨਾਂ ਚ ਆਉਣਗੇ ਕਿਹੜੇ? ਫਟਕਵੇਂ। ਫਿਰ ਆਪਾਂ ਚੌਥੇ ਦੀ ਗੱਲ ਕਰੀਏ ਤਾਂ ਦੋਸਤੋ ਸਾਡੇ ਕੋਲੇ ਹੈਗਾ ਪਾਸੇਦਾਰ ਵਿਅੰਜਨ। ਕਿਹੜੇ ਵਿਅੰਜਨ ਬਈ? ਪਾਸੇਦਾਰ ਵਿਅੰਜਨ, ਪਾਸੇਦਾਰ ਵਿਅੰਜਨ। ਦੇਖੋ, ਪਾਸੇਦਾਰ ਵਿਅੰਜਨ ਕਿਹੜੇ ਹੁੰਦੇ ਆ? ਜਦੋਂ ਸਾਡੀ ਜੀਭ ਤਾਲੂਏ ਨਾਲ ਟੱਚ ਹੋ ਜਾਏ ਤੇ ਹਵਾ ਦੋਨੇ ਸਾਈਡਾਂ ਵਿੱਚ ਦੀ ਨਿਕਲ ਜੇ। ਦੇਖੋ, ਉਚਾਰਨ ਵੇਲੇ, ਉਚਾਰਨ ਵੇਲੇ ਜੀਭ ਤਾਲੂ ਨਾਲ ਲੱਗ ਜਾਵੇ ਅਤੇ ਹਵਾ ਜੀਭ ਦੇ ਦੋਨੋਂ ਜਾਂ ਦੋਨੇ ਪਾਸੇ ਦੀ ਨਿਕਲੇ, ਦੋਨੇ ਪਾਸੇ ਦੀ ਨਿਕਲੇ, ਤਾਂ ਉਹ ਕਿਹੜੇ ਆ ਬਾਈ? ਪਾਸੇਦਾਰ ਵਿਅੰਜਨ। ਇਹਨਾਂ ਦੀ ਗਿਣਤੀ ਦੋ ਹੈ ਬਾਈ। ਇਹਨਾਂ ਦੀ ਗਿਣਤੀ ਕਿੰਨੀ ਹੈ? ਦੋ। ਲੈ ਤੇ ਦੋਸਤੋ ਲੈ ਪੈਰ ਬਿੰਦੀ, ਲੈ ਤੇ ਦੋਸਤੋ ਲੈ ਪੈਰ ਬਿੰਦੀ। ਉਸ ਤੋਂ ਬਾਅਦ ਗੱਲ ਕਰੀਏ ਆਪਾਂ, ਅਗਲਾ ਹੈ ਸਾਡੇ ਕੋਲੇ ਐ ਢਕਵਾਂ, ਜਿਹੜਾ ਹੈ ਦੋਸਤੋ ਕੰਬਵਾਂ ਵਿਅੰਜਨ। ਜੇ ਆਪਾਂ ਅੱਗੇ ਗੱਲ ਕਰੀਏ, ਅੱਗੇ ਸਾਡੇ ਕੋਲੇ ਹੈਗਾ ਕੰਬਵਾਂ ਵਿਅੰਜਨ। ਕੰਬਵਾਂ ਵਿਅੰਜਨ ਵੀ ਦੋਸਤੋ ਕਾਹਦੇ ਚ ਆਉਂਦਾ? ਐ ਢਕਵੇਂ ਚ ਆਉਂਦਾ। ਕੰਬਵਾਂ ਵਿਅੰਜਨ ਜਿਹਦੇ ਉਚਾਰਨ ਵੇਲੇ ਸਾਡੀ ਜੀਭ ਕੰਬਦੀ ਹੈ। ਦੋਸਤੋ ਕੀ ਹੁੰਦਾ? ਸਾਡੀ ਜੀਭ ਕੰਬਦੀ ਹੈ। ਕੰਬਦੀ ਮਤਲਬ ਜੀਭ ਕੰਪਨ ਕਰਦੀ ਹੈ, ਜੀਭ ਹਿਲਦੀ ਹੈ, ਜੀਭ ਕੰਬਦੀ ਹੈ। ਤਾਂ ਇਹ ਹੈ ਦੋਸਤੋ ਇੱਕ ਹੈ, ਇਹਦਾ ਨਾਮ ਹੈ ਰੈ। ਜਿਹੜਾ ਰੈ ਵਿਅੰਜਨ ਹੈ ਉਹ ਕੀ ਹੈ ਦੋਸਤੋ? ਕੰਬਵਾਂ ਵਿਅੰਜਨ ਹੈ। ਰੈ ਕੀ ਹੈ ਦੋਸਤੋ? ਕੰਬਵਾਂ ਵਿਅੰਜਨ ਹੈ। ਹੁਣ ਆਪਾਂ ਗੱਲ ਕਰੀਏ ਅਰਧ ਸਵਰ ਜਾਂ ਸਰਕਵੇਂ ਵਿਅੰਜਨ, ਜਿਹੜਾ ਛੇਵਾਂ ਹੈ ਸਾਡੇ ਕੋਲੇ, ਉਹਦੀ ਗੱਲ ਕਰੀਏ ਅਰਧ ਸਵਰ ਜਾਂ ਸਰਕਵਾਂ ਵਿਅੰਜਨ। ਅਰਧ ਸਵਰ ਜਾਂ ਸਰਕਵਾਂ ਵਿਅੰਜਨ ਕੀ ਹੁੰਦਾ ਹੈ ਦੋਸਤੋ? ਇਹਦੇ ਬਾਰੇ ਗੱਲ ਕਰੀਏ, ਉਹ ਵਿਅੰਜਨ ਉਹ ਵਿਅੰਜਨ ਜੋ ਸਵਰ ਵਿੱਚ ਤਬਦੀਲ ਹੋਣ ਦੀ ਸਮਰੱਥਾ ਰੱਖਦੇ ਹੋਣ। ਇਹ ਆਪਣੇ ਕੋਲੇ ਦੇਖੋ ਯੈ ਤੇ ਵੈ, ਇਹਦੀ ਗਿਣਤੀ ਦੋਸਤੋ ਦੋ ਹੈ। ਦੇਖੋ ਇੱਕ ਸਾਡੇ ਕੋਲੇ ਯੈ ਹੈ ਤੇ ਇੱਕ ਸਾਡੇ ਕੋਲੇ ਵੈ ਹੈ। ਦੇਖੋ ਜਿਵੇਂ ਆਪਾਂ ਲਿਖਤਾ ਗਿਆਨੀ, ਇੱਥੇ ਦੇਖੋ ਦੋਸਤੋ ਆੜਾ ਆਇਆ ਤੇ ਇਹ ਆਪਾਂ ਲਿਖ ਸਕਦੇ ਹਾਂ, ਐਵੇਂ ਵੀ ਲਿਖ ਸਕਦੇ ਹਾਂ ਕਿ ਗਿਆਨੀ। ਤਾਂ ਦੇਖੋ ਇੱਥੇ ਆਇਆ ਦੋਸਤੋ ਯਈਆ ਆਇਆ। ਹੁਣ ਆਪਾਂ ਵਾਵਾ ਦੀ ਗੱਲ ਕਰੀਏ, ਦੇਖੋ ਜਿਵੇਂ ਮੈਂ ਲਿਖਤਾ ਸਵਾਮੀ, ਫਿਰ ਮੈਂ ਇੱਥੇ ਲਿਖਦਾ ਸਵਾਮੀ, ਸੌਰੀ ਇੱਕ ਮਿੰਟ ਦੋਸਤੋ, ਦੇਖੋ ਬਈ ਇੱਥੇ ਮੈਂ ਲਿਖਤਾ ਸਵਾਮੀ, ਵੈ ਵੀ ਆ ਗਿਆ ਵਿੱਚ। ਇੱਥੇ ਮੈਂ ਜੇ ਲਿਖ ਦਿਆਂ ਸਵਾਮੀ, ਠੀਕ ਹੈ ਬਈ ਸਵਾਮੀ।
ਤਾਂ ਵੀ ਕੋਈ ਦੋਸਤੋ ਚੱਕਰ ਵਾਲੀ ਗੱਲ ਨਹੀਂ ਗੀ। ਦੇਖੋ ਆ ਯੈ ਐ ਦੀ ਆੜਾ ਦੀ ਥਾਂ ਤੇ ਕੀ ਵੈ ਲੱਗ ਗਿਆ, ਇੱਥੇ ਆੜਾ ਦੀ ਥਾਂ ਤੇ ਯੈ ਲੱਗ ਗਿਆ। ਤਾਂ ਦੇਖੋ ਇਹ ਸੀ ਦੋਸਤੋ ਸਾਡੇ ਐ ਢੱਕਵੇਂ ਵਿਅੰਜਨ। ਦੇਖੋ ਆਪਾਂ ਦੁਬਾਰਾ ਗੱਲ ਕਰਦੇ ਹਾਂ ਇਹਨਾਂ ਬਾਰੇ। ਦੇਖੋ ਕੱਲ ਆਪਾਂ ਗੱਲ ਕੀਤੀ ਵਿਅੰਜਨਾਂ ਦੇ ਉਚਾਰਨ ਢੰਗ ਬਾਰੇ, ਕੱਲ ਆਪਾਂ ਢੱਕਵੇਂ ਪੂਰੇ ਕਰ ਲਏ। ਤੁਸੀਂ ਦੋਸਤੋ ਪਿਛਲੀ ਕਲਾਸ ਦੇਖ ਲਿਓ, ਤੁਹਾਡੇ ਸਮਝ ਆ ਜਾਏਗਾ। ਅੱਜ ਆਪਾਂ ਕਰਨੇ ਸੀ ਐ ਢੱਕਵੇਂ ਵਿਅੰਜਨ। ਐ ਢੱਕਵੇਂ ਦੇਖੋ ਕਿਹੜੇ ਹੁੰਦੇ ਆ? ਜਿਹੜੇ ਵਿਅੰਜਨਾਂ ਦੇ ਉਚਾਰਨ ਵੇਲੇ ਸਾਡੇ ਫੇਫੜਿਆਂ ਵਿੱਚੋਂ ਆਉਂਦੀ ਹਵਾ ਨੂੰ ਇੱਕਦਮ ਰੋਕ ਨਹੀਂ ਪੈਂਦੀ, ਐ ਢੱਕਵੇਂ ਯਾਨੀ ਢੱਕੇ ਨਹੀਂ ਜਾਂਦੇ। ਠੀਕ ਆ ਦੋਸਤੋ, ਉਹ ਕਿਹੜੇ ਹੁੰਦੇ ਐ ਢੱਕਵੇਂ? ਇਹਨਾਂ ਦੀ ਦੇਖੋ ਨਾਸਿਕੀ ਵਿਅੰਜਨ, ਜਿਨ੍ਹਾਂ ਦਾ ਉਚਾਰਨ ਸਾਡੇ ਨਾਸਾਂ ਰਾਹੀਂ ਹੁੰਦਾ, ਸਾਡੇ ਨੋਜ਼ ਰਾਹੀਂ ਹੁੰਦਾ ਹੈ, ਉਹ ਕਿਹੜੇ ਹੁੰਦੇ ਆ? ਨਾਸਿਕੀ ਵਿਅੰਜਨ। ਤੇ ਇਹ ਐ ਢੱਕਵੇਂ ਚ ਆ ਜਾਂਦੇ ਦੋਸਤੋ। ਦੇਖੋ ਕੈ ਦਾ ਲਾਸਟ, ਚੈ ਦਾ, ਟੈ ਦਾ, ਤੈ ਦਾ ਤੇ ਪੈ ਵਰਗ ਦਾ ਲਾਸਟ। ਠੀਕ ਹੈ। ਸੰਘਰਸ਼ੀ ਜਾਂ ਖਹਿਵੇਂ ਵਿਅੰਜਨ ਕਿਹੜੇ ਹੁੰਦੇ ਆ? ਜਿਨ੍ਹਾਂ ਦੇ ਉਚਾਰਨ ਵੇਲੇ ਸਾਹ ਦੀ ਹਵਾ ਅੰਗਾਂ ਨਾਲ ਕੀ ਖਾਂਦੀ ਹੈ ਦੋਸਤੋ? ਰਗੜ ਖਾਂਦੀ ਹੈ। ਕੀ ਖਾਂਦੀ ਹੈ ਦੋਸਤੋ? ਰਗੜ ਖਾਂਦੀ ਹੈ। ਤਾਂ ਦੋਸਤੋ ਇਹਨਾਂ ਦੀ ਗਿਣਤੀ ਹੈ ਤਿੰਨ, ਸੱਸੇ ਪੈਰ ਬਿੰਦੀ, ਸੈ ਤੇ ਹੈ। ਯਾਦ ਰੱਖਿਓ ਸੰਘਰਸ਼ੀ ਜਾਂ ਖਹਿਵੇਂ ਵਿਅੰਜਨਾਂ ਦੀ ਗਿਣਤੀ ਕਿੰਨੀ ਹੈ ਦੋਸਤੋ? ਤਾਂ ਤਿੰਨ ਹੈ ਭਾਈ। ਹੁਣ ਆਪਾਂ ਗੱਲ ਕਰੀਏ ਫਟਕਵੇਂ ਵਿਅੰਜਨ ਕਿਹੜੇ ਹੁੰਦੇ ਆ? ਜਦੋਂ ਜੀਭ ਸਾਡੇ ਤਾੜੂ ਨਾਲ ਲੱਗ ਜਾਂਦੀ ਆ, ਜਦੋਂ ਉਚਾਰਨ ਕਰਦੇ ਜੀਭ ਝਟਕੇ ਨਾਲ ਥੱਲੇ ਆਉਂਦੀ ਆ, ੜਾੜਾ, ਤਾਂ ਇਹਦੀ ਗਿਣਤੀ ਬਾਈ ਇੱਕ ਹੈ। ਫਟਕਵੇਂ ਵਿਅੰਜਨ ਕਿੰਨਾ ਹੈ ਦੋਸਤੋ? ਇੱਕ ਹੈ ੜਾੜਾ। ਠੀਕ ਹੈ। ਉਸ ਤੋਂ ਬਾਅਦ ਪਾਸੇਦਾਰ ਵਿਅੰਜਨ ਕਿਹੜੇ ਹੁੰਦੇ ਆ ਬਾਈ? ਜਦੋਂ ਸਾਡੀ ਜੀਭ ਤਾਲੂ ਨਾਲ ਟੱਚ ਹੋ ਜੇ, ਲੱਗ ਜੇ ਬਿਲਕੁਲ, ਹਵਾ ਦੋਨੇ ਸਾਈਡ ਦੇ, ਜਿਵੇਂ ਦੇਖੋ ਲੈ ਲ, ਤਾਂ ਦੋਸਤੋ ਦੇਖੋ ਜਿਹੜਾ ਲੈ ਪਰ ਬਿੰਦੀ ਆ ਤੇ ਲੈ ਆ, ਇਹਨਾਂ ਦਾ ਉਚਾਰਨ ਕਰਦੇ ਸਮੇਂ ਜੀਭ ਤਾਲੂ ਲੱਗ ਜੂ, ਹਵਾ ਦੋਨੇ ਸਾਈਡ ਦੀ ਨਿਕਲ ਜੂਗੀ। ਇਹ ਕੀ ਹੈ ਦੋਸਤੋ? ਪਾਸੇਦਾਰ ਵਿਅੰਜਨ ਹੈ। ਹੁਣ ਆਪਾਂ ਗੱਲ ਕਰੀਏ ਅਗਲਾ ਕੰਬਵਾਂ ਵਿਅੰਜਨ, ਜਿਹਦੇ ਉਚਾਰਨ ਵੇਲੇ ਸਾਡੀ ਜੀਭ ਦੋਸਤੋ ਕੰਬਦੀ ਹੈ। ਜੀਭ ਕੀ ਹੈ ਦੋਸਤੋ? ਕੰਬਦੀ ਹੈ। ਤਾਂ ਦੋਸਤੋ ਇਹ ਰਾਰਾ, ਰੈ, ਰੈ ਬੋਲਾਂਗੇ, ਜੀਭ ਕੰਬਦੀ ਹੈ। ਅਰਧ ਸਵਰ ਜਾਂ ਸਰਕਵੇਂ ਵਿਅੰਜਨ ਕਿਹੜੇ ਹੁੰਦੇ ਆ? ਜਿਨ੍ਹਾਂ ਦੇ ਜਿਹੜੇ ਵਿਅੰਜਨ ਵੀ ਹੋਣ ਤੇ ਸਵਰ ਵਿੱਚ ਤਬਦੀਲ ਹੋਣ ਦੀ ਸਮਰੱਥਾ ਰੱਖਦੇ ਹੋਣ। ਜਿਵੇਂ ਦੇਖੋ ਦੋਸਤੋ ਯੈ ਲਾਇਆ ਮੈਂ, ਗਿਆਨੀ, ਇਹ ਹੋ ਗਿਆ ਗਿਆਨੀ, ਠੀਕ ਹੈ। ਸਵਾਮੀ, ਇਹ ਹੋ ਗਿਆ ਦੋਸਤੋ ਸਵਾਮੀ। ਤਾਂ ਦੇਖੋ ਆਹ ਐ ਦੀ ਥਾਂ ਤੇ ਵੈ ਆ ਗਿਆ, ਇੱਥੇ ਐ ਦੀ ਥਾਂ ਤੇ ਯੈ ਆ ਗਿਆ, ਯਾਨੀ ਇਹ ਇਹਨਾਂ ਨੇ ਕਾਹਦਾ ਥਾਂ ਲੈ ਲਿਆ? ਸਵਰ ਦਾ ਥਾਂ ਲੈ ਲਿਆ ਦੋਸਤੋ। ਤਾਂ ਦੋਸਤੋ ਇਹ ਸੀ ਸਾਡਾ ਕਿਹੜਾ ਐ ਢੱਕਵੇਂ ਵਿਅੰਜਨ। ਕਿਹੜੇ ਦੋਸਤੋ ਸਾਡੇ ਸੀਗੇ ਐ ਢੱਕਵੇਂ ਵਿਅੰਜਨ। ਬਾਈ ਜੇ ਤੁਹਾਨੂੰ ਕਲਾਸ ਚੰਗੀ ਲੱਗੀ ਤਾਂ ਦੋਸਤੋ ਇੱਕ ਵਾਰੀ ਸ਼ੇਅਰ ਕਰ ਦਿਓ। ਜਿਹੜੇ ਨਵੇਂ ਦੋਸਤ ਆ ਪਹਿਲੀ ਵਾਰੀ ਚੈਨਲ ਤੇ ਦੋਸਤੋ ਵਿਜ਼ਿਟ ਕਰ ਰਹੇ ਆ, ਉਹ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਵਾਲਾ ਪ੍ਰੈਸ ਵੀ ਕਰ ਦਿਓ ਜੇ ਬਟਨ, ਕਿ ਨਵੀਂ ਵੀਡੀਓ ਦੋਸਤੋ ਤੁਹਾਡੇ ਤੱਕ ਆ ਸਕੇ। ਦੋਸਤੋ ਇਹ ਆਪਣਾ ਕਲਾਸਾਂ ਦਾ ਸਿਲਸਿਲਾ ਉਦੋਂ ਤੱਕ ਚੱਲਦਾ ਰਹੂਗਾ ਜਦੋਂ ਤੱਕ ਆਪਣਾ ਰੀਟ ਦਾ ਪੇਪਰ ਨਹੀਂ ਹੋ ਜਾਂਦਾ, ਜਦੋਂ ਤੱਕ ਦੋਸਤੋ ਆਪਣੇ ਰੀਟ ਦੇ ਵਿੱਚ ਪੰਜਾਬੀ ਦੇ ਵਿੱਚ ਤੀਹ ਬਟੇ ਤੀਹ ਦੋਸਤੋ ਨਹੀਂ ਆ ਜਾਂਦੇ ਉਦੋਂ ਤੱਕ ਦੋਸਤੋ ਆਪਾਂ ਇਸੇ ਤਰ੍ਹਾਂ ਚੱਲਦੇ ਰਵਾਂਗੇ। ਇੱਕ ਕਲਾਸ ਹੋਰ ਹੈ, ਫਿਰ ਵਰਣਮਾਲਾ ਟੌਪਿਕ ਦੋਸਤੋ ਆਪਣਾ ਖਤਮ ਹੋ ਜਾਏਗਾ। ਫਿਰ ਮੈਂ ਲੈ ਕੇ ਆਉਂਗਾ ਤੁਹਾਡੇ ਲਈ ਦੋਸਤੋ ਸ਼ਾਨਦਾਰ ਤੇ ਜਾਨਦਾਰ ਦੋਸਤੋ ਪ੍ਰਸ਼ਨੋਤਰੀ, ਯਾਨੀ ਪ੍ਰਸ਼ਨਾਂ ਦੀ ਕਲਾਸ ਲੈ ਕੇ ਆਵਾਂਗੇ। ਦੋਸਤੋ ਜਿੰਨਾ ਹੋਇਆ ਤੁਸੀਂ ਹੁਣ ਢੰਗ ਨਾਲ ਪੜ੍ਹ ਲਓ, ਫਿਰ ਆਪਾਂ ਪ੍ਰਸ਼ਨਾਂ ਦੀ ਵਿਆਖਿਆ ਕਰ ਕਰਕੇ ਪ੍ਰਸ਼ਨ ਕਰਾਂਗੇ। ਦੋਸਤੋ ਤੁਹਾਨੂੰ ਬਹੁਤ ਹੀ ਪਸੰਦ ਆਵੇਗਾ ਇਹ ਜਿਹੜਾ ਉਪਰਾਲਾ ਕਰ ਰਹੇ ਹਾਂ। ਤੁਸੀਂ ਦੋਸਤੋ ਜਿਹੜੇ ਦੋਸਤ ਨਵੇਂ ਆ, ਜਿਨ੍ਹਾਂ ਨੂੰ ਪੰਜਾਬੀ ਦੀ ਦੋਸਤੋ ਕੀ ਕਵਾਂਗੇ, ਜਿਨ੍ਹਾਂ ਨੂੰ ਦੋਸਤੋ ਆਵਸ਼ਕਤਾ ਯਾਨੀ ਦੋਸਤੋ ਡਿਮਾਂਡ ਹੈ, ਉਹ ਦੋਸਤਾਂ ਤੱਕ ਵੀ ਇਹ ਕਲਾਸ ਪਹੁੰਚ ਸਕੇ। ਦੇਖੋ ਬਈ, ਹੋਰ ਭਾਸ਼ਾ ਲੈਣ ਨੂੰ ਜੇ ਤੁਸੀਂ ਦੋਸਤੋ ਪੰਜਾਬੀ ਲੈਂਦੇ ਹੋ ਤਾਂ ਤੁਹਾਡਾ ਰੀਟ ਦੇ ਵਿੱਚ ਦੋਸਤੋ ਬਹੁਤ ਹੀ ਫਾਇਦਾ ਹੋਵੇਗਾ। ਦੋਸਤੋ ਕੱਲ ਦੀ ਨਿਊਜ਼ ਹੈ, ਮੈਨੂੰ ਜਾਣਕਾਰੀ ਮਿਲੀ ਹੈ ਕਿ ਜਿਹੜੀ ਰੀਟ ਦੀ ਭਰਤੀ ਉਹ ਦੋਸਤੋ ਜੂਨ ਵਿੱਚ ਆਉਣ ਦੀ ਪੂਰੀ ਪੂਰੀ ਸੰਭਾਵਨਾ ਹੈ। ਤੇ ਦੋਸਤੋ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਨਵੇਂ ਹੋਸ਼ ਦੇ ਨਾਲ, ਨਵੇਂ ਜੋਸ਼ ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।